ਜਿਹੜਾ ਸਤਲੁਜ ਦਰਿਆ ਨੇ ਵੱਡੇ ਪੱਧਰ ਤੇ ਜਿਹੜਾ ਜ਼ਮੀਨਾਂ ਦਾ ਨੁਕਸਾਨ ਕੀਤਾ ਔਰ ਜਿਹੜਾ ਕਹਿ ਸਕਦੇ ਹਾਂ ਸਾਡੇ ਇਲਾਕੇ ਦੇ ਵਿੱਚ ਬੜੀ ਵੱਡੀ ਮੁਸ਼ਕਲ ਆਈ ਹੈ ਕਿ ਜਿਹੜਾ ਪਹਿਲੋਂ ਜਿਹੜਾ ਅ, ਦਰਿਆ ਸੀ ਉਹ ਵੱਡੇ ਸਭਰਾ ਵਾਲੀ ਸਾਈਡ ਤੇ, ਘੜੋਮਾ ਵਾਲੀ ਸਾਈਡ ਤੇ, ਅ, ਜਿਹੜਾ ਜਿਹੜਾ ਤਰਨਤਾਰਨ ਵਾਲੀ ਸਾਈਡ ਤੇ ਵਗਦਾ ਸੀ, ਪੱਟੀ ਅ, ਕੋਟ ਬੁੱਢੇ ਵਾਲੀ ਸਾਈਡ ਤੇ। ਲੇਕਿਨ ਹੁਣ ਜੇਕਰ ਜਿੱਥੇ ਤੱਕ ਵੀ ਤੁਸੀਂ ਕੈਮਰੇ ਦੀ ਨਿਗਾਹ ਮਾਰਦੇ ਹੋ ਤੇ ਕਰੀਬ ਸਾਡਾ ਜਿਹੜਾ ਏਰੀਆ ਪੰਦਰਾਂ ਵੀਹ ਕਿਲੋਮੀਟਰ ਦਾ ਏਰੀਆ, ਪਿੰਡ ਵੱਡੇ ਸਭਰਾ, ਅ, ਪਿੰਡ ਫਤਿਹਗੜ੍ਹ ਸਭਰਾ, ਗੱਟਾ ਬਾਦਸ਼ਾਹ ਔਰ ਇਸ ਤੋਂ ਅੱਗੇ ਜਿਹੜਾ ਦੂਸਰੇ ਬੰਨੇ ਜੇਕਰ ਇੱਧਰ ਗੱਲ ਕਰਦੇ ਹਾਂ ਤਾਂ ਵੱਡੇ ਪੱਧਰ ਤੇ ਕਰੀਬ ਅੱਠ ਤੋਂ ਦਸ ਕਿਲੋਮੀਟਰ ਦਾ, ਇੱਧਰ ਵੀ ਪੰਦਰਾਂ ਕਿਲੋਮੀਟਰ ਦਾ ਏਰੀਆ ਬਨਾਲੇ ਪੁਲ ਤੱਕ, ਬਨਾਲੇ ਪੁਲ ਤੱਕ ਕਰੀਬ ਚੌਦਾਂ ਪੰਦਰਾਂ ਪਿੰਡ ਬਣ ਜਾਂਦੇ ਆ। ਇਹ- ਇਸ ਤੋਂ ਅੱਗੇ ਗੱਲ ਕਰਦੇ ਹਾਂ ਤੇ ਕਾਲੇ ਕੇ ਥਾੜ, ਗੁਰਦੁਆਰਾ ਢਾਬਸਰ, ਗੱਗੜ ਕੇ, ਜੱਲੋ ਕੇ ਪਿੰਡ ਜਿਹੜੇ ਕਾਫੀ ਪਿੰਡ ਜਿਹੜੇ ਹੈਗੇ ਆ ਪ੍ਰਭਾਵਿਤ ਹੋਏ ਆ।
ਸੰਤ ਬਾਬਾ ਘੋਲਾ ਸਿੰਘ ਜੀ ਤੇ ਸੰਤ ਬਾਬਾ ਸ਼ਿੰਦਰ ਸਿੰਘ ਜੀ ਇੱਥੇ ਆਣ ਕੇ ਅੱਜ ਅਰਦਾਸ ਬੇਨਤੀ ਕੀਤੀ ਆ। ਅਸੀਂ ਬਾਬਾ ਜੀ ਦਾ ਔਰ ਸੰਗਤ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਦੇ ਵਿੱਚ ਹਿੱਸਾ ਪਾਇਆ। ਇਹ ਜਿਹੜਾ ਕੰਮ ਆ, ਸੰਯੋਗ ਆ, ਇਹ ਸੰਗਤ ਦਾ ਔਰ ਬਾਬਾ ਜੀ ਦਾ ਬਹੁਤ ਵੱਡਾ ਹੀ ਦੇਣ ਆ। ਇਸੇ ਤਰ੍ਹਾਂ ਪਹਿਲਾਂ ਕੁਝ ਦਿਨ ਪਹਿਲਾਂ ਲੱਖਾ ਹੋਂ ਸਿਧਾਣਾ ਅ, ਮਤੋਜ ਮਾਨ ਉਹ ਵੀ ਆਏ ਸੀ।
ਗੁਰੂ ਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਪਹੁੰਚੇ ਹਾਂ ਪਿੰਡ ਫਤਿਹਗੜ੍ਹ ਸਭਰਾ, ਜਿਹੜਾ ਬੜਾ ਇਤਿਹਾਸਕ ਪਿੰਡ ਹੈ ਔਰ ਬੜਾ ਹੀ ਪਵਿੱਤਰ ਨਗਰ ਜਿਹੜਾ ਹੈਗਾ ਪਿੰਡ ਫਤਿਹਗੜ੍ਹ ਸਭਰਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਥੇ ਅਸੀਂ ਕਵਰੇਜ ਕਰਨ ਅਸੀਂ ਪਹੁੰਚੇ ਹਾਂ। ਜਿਹੜਾ ਸਤਲੁਜ ਦਰਿਆ ਨੇ ਵੱਡੇ ਪੱਧਰ ਤੇ ਜਿਹੜਾ ਜ਼ਮੀਨਾਂ ਦਾ ਨੁਕਸਾਨ ਕੀਤਾ ਔਰ ਜਿਹੜਾ ਕਹਿ ਸਕਦੇ ਹਾਂ ਸਾਡੇ ਇਲਾਕੇ ਦੇ ਵਿੱਚ ਬੜੀ ਵੱਡੀ ਮੁਸ਼ਕਲ ਆਈ ਹੈ ਕਿ ਜਿਹੜਾ ਪਹਿਲੋਂ ਜਿਹੜਾ ਅ, ਦਰਿਆ ਸੀ ਉਹ ਵੱਡੇ ਸਭਰਾ ਵਾਲੀ ਸਾਈਡ ਤੇ, ਘੜੋਮਾ ਵਾਲੀ ਸਾਈਡ ਤੇ, ਅ, ਜਿਹੜਾ ਜਿਹੜਾ ਤਰਨਤਾਰਨ ਵਾਲੀ ਸਾਈਡ ਤੇ ਵਗਦਾ ਸੀ, ਪੱਟੀ ਅ, ਕੋਟ ਬੁੱਢੇ ਵਾਲੀ ਸਾਈਡ ਤੇ। ਲੇਕਿਨ ਹੁਣ ਜੇਕਰ ਜਿੱਥੋਂ ਤੱਕ ਵੀ ਤੁਸੀਂ ਕੈਮਰੇ ਦੀ ਨਿਗਾਹ ਮਾਰਦੇ ਹੋ ਤੇ ਕਰੀਬ ਸਾਡਾ ਜਿਹੜਾ ਏਰੀਆ ਪੰਦਰਾਂ ਵੀਹ ਕਿਲੋਮੀਟਰ ਦਾ ਏਰੀਆ, ਪਿੰਡ ਵੱਡੇ ਸਭਰਾ, ਅ, ਪਿੰਡ ਫਤਿਹਗੜ੍ਹ ਸਭਰਾ, ਗੱਟਾ ਬਾਦਸ਼ਾਹ ਔਰ ਇਸ ਤੋਂ ਅੱਗੇ ਜਿਹੜਾ ਦੂਸਰੇ ਬੰਨੇ ਜੇਕਰ ਇੱਧਰ ਗੱਲ ਕਰਦੇ ਹਾਂ ਤਾਂ ਵੱਡੇ ਪੱਧਰ ਤੇ ਕਰੀਬ ਅੱਠ ਤੋਂ ਦਸ ਕਿਲੋਮੀਟਰ ਦਾ, ਇੱਧਰ ਵੀ ਪੰਦਰਾਂ ਕਿਲੋਮੀਟਰ ਦਾ ਏਰੀਆ ਬਨਾਲੇ ਪੁਲ ਤੱਕ, ਬਨਾਲੇ ਪੁਲ ਤੱਕ ਕਰੀਬ ਚੌਦਾਂ ਪੰਦਰਾਂ ਪਿੰਡ ਬਣ ਜਾਂਦੇ ਆ। ਇਹ- ਇਸ ਤੋਂ ਅੱਗੇ ਗੱਲ ਕਰਦੇ ਹਾਂ ਤੇ ਕਾਲੇ ਕੇ ਥਾੜ, ਗੁਰਦੁਆਰਾ ਢਾਬਸਰ, ਗੱਗੜ ਕੇ, ਜੱਲੋ ਕੇ ਪਿੰਡ ਜਿਹੜੇ ਕਾਫੀ ਪਿੰਡ ਜਿਹੜੇ ਹੈਗੇ ਆ ਪ੍ਰਭਾਵਿਤ ਹੋਏ ਆ। ਅ, ਕਰੀਬ ਹਰੀਕੇ ਹੈਡਵਰਕਸ ਤੋਂ ਲੈ ਕੇ ਤੇ ਬਨਾਲੇ ਪੁਲ ਤੱਕ ਜਿਹੜੇ ਕਰੀਬ ਚੌਦਾਂ ਪੰਦਰਾਂ ਪਿੰਡ ਹੈਗੇ ਆ। ਸੋ ਇੱਥੇ ਅਸੀਂ ਅੱਜ ਪਹੁੰਚੇ ਇਸ ਜਗ੍ਹਾ ਦੇ ਉੱਤੇ। ਤੁਸੀਂ ਇਹ ਦੇਖ ਸਕਦੇ ਹੋ ਤਸਵੀਰਾਂ ਕਿ ਆਪਣੇ ਜਿਹੜੇ ਅ, ਮੁੱਖ ਗ੍ਰੰਥੀ ਜਿਹੜੇ ਅ, ਗ੍ਰੰਥੀ ਸਿੰਘ ਹੈਗੇ ਆ ਗਿਆਨੀ ਆਤਮਾ ਸਿੰਘ, ਅ, ਕਥਾਵਾਚਕ ਜਿਹੜੇ ਹੈਗੇ ਆ ਗੁਰਦੁਆਰਾ ਫਤਿਹਗੜ੍ਹ ਸਭਰਾ ਸ਼ਹੀਦਾਂ ਦੀ ਧਰਤੀ ਜਿਹੜਾ ਅ, ਸੇਵਾ ਕਰਦੇ ਹੈਗੇ, ਉਹਨਾਂ ਦੀ ਜ਼ਮੀਨ ਵੀ ਸਾਢੇ ਸੱਤ ਕਿੱਲੇ ਕਿ ਦੱਸਿਆ ਜਾ ਰਿਹਾ ਕਿ ਮਰਲਾ ਜ਼ਮੀਨ ਹੀ ਉਹਨਾਂ ਦੀ ਰਹਿ ਗਈ, ਸਾਰੀ ਦੀ ਸਾਰੀ ਢਹਿ ਗਈ ਹੈ। ਤਾਂ ਇਹ ਦਰਿਆ ਨੇ ਜਿਹੜੀ ਆਪਣੇ ਦੇ ਵਿੱਚ ਰਲਾ ਲਈ ਹੈਗੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੇ ਢਾਹ ਵੱਡੇ ਪੱਧਰ ਤੇ ਲੱਗੀ ਹੈ। ਸੋ ਹੋਰ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਫਤਿਹ। ਸਾਰੀ ਸੰਗਤ ਪਿੰਡ ਫਤਿਹਗੜ੍ਹ ਦੀ ਸਭਰਾ ਸਤਿਕਾਰਯੋਗ ਬਾਬਾ ਜੀ ਬਾਬਾ ਘੋਲਾ ਸਿੰਘ ਜੀ ਕੋਲੇ ਸਰਹਾਲੀ ਸਾਹਿਬ ਗਏ ਸੀ। ਉਹਨਾਂ ਨੇ ਬੇਨਤੀ ਪ੍ਰਵਾਨ ਕੀਤੀ ਸੰਗਤ ਦੀ। ਬਾਬਾ ਘੋਲਾ ਸਿੰਘ ਜੀ, ਸੰਤ ਬਾਬਾ ਘੋਲਾ ਸਿੰਘ ਜੀ ਤੇ ਸੰਤ ਬਾਬਾ ਸ਼ਿੰਦਰ ਸਿੰਘ ਜੀ ਇੱਥੇ ਆਣ ਕੇ ਅੱਜ ਅਰਦਾਸ ਬੇਨਤੀ ਕੀਤੀ ਆ। ਅਸੀਂ ਬਾਬਾ ਜੀ ਦਾ ਔਰ ਸੰਗਤ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਦੇ ਵਿੱਚ ਹਿੱਸਾ ਪਾਇਆ। ਇਹ ਜਿਹੜਾ ਕੰਮ ਆ, ਸੰਯੋਗ ਆ, ਇਹ ਸੰਗਤ ਦਾ ਔਰ ਬਾਬਾ ਜੀ ਦਾ ਬਹੁਤ ਵੱਡਾ ਹੀ ਦੇਣ ਆ। ਇਸੇ ਤਰ੍ਹਾਂ ਪਹਿਲਾਂ ਕੁਝ ਦਿਨ ਪਹਿਲਾਂ ਲੱਖਾ ਹੋਂ ਸਿਧਾਣਾ ਤੇ ਇੱਥੇ ਉਹਨਾਂ ਦੇ ਨਾਲ ਇੱਕ ਉਹ ਕੀ ਨਾਂ ਸੀ ਆਪਣੇ ਦਾ ਭਾਊ ਦਾ, ਅ, ਮਤੋਜ ਮਾਨ, ਉਹ ਵੀ ਆਏ ਸੀ। ਉਹਨਾਂ ਵੀ ਇਹ ਬੇਨਤੀ ਕੀਤੀ ਸੀ ਵੀ ਜਿਹੜੀਆਂ ਜ਼ਮੀਨਾਂ ਆਵੇ ਸਾਡੇ ਲ- ਕੋਲੇ ਜੱਸਾ ਹੋਣੀ ਖੜੇ ਆ, ਇਹ ਚਾਰ ਭਰਾ, ਇਹਨਾਂ ਦੀ ਜ਼ਮੀਨ ਜਿਹੜੀ ਉਹ ਸਾਰੀ ਦੀ ਸਾਰੀ ਦਰਿਆ ਦੇ ਵਿੱਚ ਚਲੇ ਗਈ ਆ। ਹੋਰ ਇੱਥੇ ਅ, ਆਪਣੇ ਜਗਤਾਰ ਸਿੰਘ ਆ, ਉਹਨਾਂ ਦੀ ਆ। ਇੱਕ ਇੱਥੇ ਸੋਨਾ ਮੁੰਡਾ ਵੀ ਆ, ਇਹਨਾਂ ਦੀ ਜ਼ਮੀਨ ਵੀ ਸਾਰੀ ਦਰਿਆ 'ਚ ਚਲੇ ਗਈ ਆ। ਅਸੀਂ ਇਹ ਬੇਨਤੀ ਇਹ ਕਰਦੇ ਹਾਂ ਵੀ ਜਿਹੜੇ ਸੰਪਰਦਾਵਾਂ ਕੁਝ ਦਾਨ ਕਰਨ ਦੀ ਗੱਲ ਕਰਦੀਆਂ, ਬਹੁਤ ਵੱਡੇ ਦਾਨੀ ਹੈਗੇ ਆ, ਉਹ ਇੱਥੇ ਮਿਲ ਕੇ ਆਣ ਕੇ ਉਹਦਾ ਨੰਬਰ ਦਿੱਤੇ ਸੀਗੇ, ਉਹ ਇੱਥੇ ਆਣ ਕੇ ਉਹਨਾਂ ਦੇ ਨਾਲ ਪ੍ਰਗਟ ਸਿੰਘ ਜੀ ਆ, ਮਤਲਬ ਲੱਖਾ ਸਿੰਘ ਸਿਧਾਣਾ ਜੀ ਨਾਲ ਉਹਨਾਂ ਦਾ ਵੀ ਨੰਬਰ ਦਿੱਤਾ ਸੀ। ਉਹਨਾਂ ਦੇ ਨਾਲ ਆਪਾਂ ਸੰਯੋਗ ਕਰਕੇ ਜੋ ਵੀ ਇਹਨਾਂ ਨੂੰ ਬਣਦਾ ਕੋਈ ਬੇਨਤੀ ਕਰਦੇ ਹਾਂ ਵੀ ਕੁਛ ਥੋੜੀਆਂ ਜਿਹੀਆਂ ਬਚੀਆਂ, ਬਾਕੀਆਂ ਉਹਨਾਂ ਦੀਆਂ ਵਹਿਣ ਦਰਿਆ ਦੇ ਵਿੱਚ ਵਹਿ ਗਈਆਂ ਵਾ, ਉਹਨਾਂ ਦੀ ਵੀ ਨਾਲ ਇੱਥੇ ਆਣ ਕੇ ਸੰਜ- ਅ, ਮਤਲਬ ਪੁੱਛ ਕੇ ਤੇ ਮਦਦ ਕੀਤੀ ਜਾਵੇ। ਇਸ ਕਰਕੇ ਬਹੁਤ ਬਹੁਤ ਸੰਗਤ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ। ਅੱਜ ਸੰਗਤਾਂ ਨੇ ਇਕੱਤਰਤਾਈ ਕੀਤੀ ਆ ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ, ਜੀਰਾ ਤਹਿਸੀਲ ਦਾ ਨਗਰ ਆ ਇਤਿਹਾਸਕ ਫਤਿਹਗੜ੍ਹ ਸਭਰਾ, ਜਿੱਥੇ ਸਿੱਖਾਂ ਦੀ ਤੇ ਅੰਗਰੇਜ਼ਾਂ ਦੀ ਆਖਰੀ ਜੰਗ ਹੋਈ, ਸ਼ਹੀਦਾਂ ਦਾ ਸਥਾਨ ਹੈ। ਉਹ ਇਲਾਕੇ ਦੀਆਂ ਸੰਗਤਾਂ ਦੀ ਜ਼ਮੀਨ ਨੂੰ ਦਰਿਆ ਨੇ ਬਹੁਤ ਵੱਡੀ ਢਾਹ ਲਾਈ ਆ, ਹਜ਼ਾਰਾਂ ਹੀ ਏਕੜ ਜ਼ਮੀਨ ਦਰਿਆ ਨੇ ਬਰਬਾਦ ਕਰ ਦਿੱਤੀ ਆ। ਉਹ ਢਾਹ ਨੂੰ ਰੋਕਥਾਮ ਵਾਸਤੇ ਮਹਾਂਪੁਰਖ ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਤਾਰਾ ਸਿੰਘ ਜੀ, ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਮਹਾਂਪੁਰਖ, ਉਹਨਾਂ ਦੀ ਚਲਾਈ ਹੋਈ ਜਥੇਬੰਦੀ, ਜਥੇਬੰਦੀ ਦੇ ਮੁਖੀ ਨੇ ਸ੍ਰੀ ਮਾਨ ਸੰਤ ਬਾਬਾ ਘੋਲਾ ਸਿੰਘ ਜੀ ਸਾਡੇ ਨਾਲ ਖਲੋਤੇ ਆ। ਇਹ ਢਾਹ ਦੀ ਰੋਕ ਵਾਸਤੇ, ਰੋਕਥਾਮ ਵਾਸਤੇ ਸੰਗਤਾਂ ਨੇ ਮਹਾਂਪੁਰਖਾਂ ਨੂੰ ਬੁਲਾਇਆ ਸੀ ਤੇ ਮਹਾਂਪੁਰਖਾਂ ਵੱਲੋਂ ਹੁਕਮ ਹੋਇਆ, ਜਿੰਨੀ ਕਣਕ ਚਾਹੀਦੀ ਆ ਬੀਜਣ ਵਾਸਤੇ, ਖਾਦ ਚਾਹੀਦੀ, ਤੇਲ ਚਾਹੀਦਾ, ਜਿਹੜੀ ਵੀ ਚੀਜ਼ ਚਾਹੀਦੀ ਆ, ਪੰਜ ਸਿੱਖ ਆਣ ਕੇ ਦੱਸ ਦਿਓ, ਜੋ ਕਹੋਗੇ ਅਸੀਂ ਹਾਜ਼ਰ ਕਰਾਂਗੇ। ਲੀੜਾ, ਕੱਪੜਾ, ਤੇਲ, ਜੋ ਵੀ ਤੁਸੀਂ ਹਾਜ਼ਰ ਹੁਕਮ ਕਰੋਗੇ ਹਾਜ਼ਰ ਆ। ਰੋਕ ਲਾਉਣ ਵਾਸਤੇ ਦਸ ਟਰਾਲੀਆਂ ਤੋੜਿਆਂ ਦੀਆਂ ਭਰ ਕੇ ਵੀ ਆਂਦੇ ਅਸੀਂ ਭੇਜਾਂਗੇ ਇੱਥੇ ਨੋਚਾ ਲਾਉਣ ਵਾਸਤੇ। ਦਰਿਆ ਤੁਹਾਨੂੰ ਵਿਖਾ ਹੀ ਦਿੰਦੇ, ਕੈਮਰੇ ਵਾਲਿਆਂ ਨੂੰ ਬੇਨਤੀ ਆ ਕੈਮਰਾ ਇੱਧਰ ਵੀ ਮਾਰ ਦਿਓ, ਕਿੰਨੀ ਤਿੰਨਾਂ ਕਿਲੋਮੀਟਰਾਂ ਦੇ ਵਿੱਚ ਢਾਹ ਲੱਗੀ ਹੋਈ ਆ। ਰੋਜ਼ ਦੀ ਰੋਜ਼ ਕਿੱਲਿਆਂ ਦੇ ਹਿਸਾਬ ਨਾਲ ਬਰਬਾਦ ਕਰ ਰਿਹਾ ਜ਼ਮੀਨ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਸਹਿਯੋਗ ਦੇ ਕੇ ਆ ਮੰਡ ਦੇ ਲੋਕ ਜਿਹੜੇ ਵਿਚਾਰੇ ਓਨੀ ਕਿੰਨਾ ਕੀ ਜ਼ਮੀਨ ਆ ਤੇ ਉਹਨਾਂ ਕੀ ਆਪਦਾ ਕਰਦੇ ਤੇ ਆਪਦਾ ਪਰਿਵਾਰਾਂ ਨੂੰ ਪਾਲਦੇ ਹੀ, ਬਹੁਤ ਜ਼ਮੀਨ ਬਰਬਾਦ ਕਰ ਘੱਤੀ ਆ, ਘਰ ਘਰੋਂ ਬੇਘਰ ਕਰ ਘੱਤੇ ਆ, ਅਜੇ ਫੇਰ ਕਰ ਰਿਹਾ। ਤੇ ਇਹ ਰੋਕਥਾਮ ਵਾਸਤੇ ਮਹਾਂਪੁਰਖ ਆਏ ਆ, ਅਰਦਾਸ ਬੇਨਤੀ ਕੀਤੀ ਆ ਤੇ ਹੁਣ ਇੱਥੇ ਕਾਰਜ ਆਰੰਭ ਕਰਨਾ ਹੈ ਨੋਚਾ ਲਾਉਣ ਦਾ। ਦਸਾਂ ਪੰਦਰਾਂ ਥਾਵਾਂ ਤੇ ਮੈਂ ਅੱਗੇ ਸੰਗਤਾਂ ਨੂੰ ਬੇਨਤੀਆਂ ਕੀਤੀਆਂ, ਕਿ ਮਹਾਂਪੁਰਖਾਂ ਵੱਲੋਂ ਦਸਾਂ ਪੰਦਰਾਂ ਥਾਵਾਂ ਤੇ ਬੰਨਾਂ ਦੀ ਸੇਵਾ ਚੱਲ ਰਹੀ ਆ। ਦਸ ਪੰਦਰਾਂ ਥਾਂ ਤੇ ਸੰਗਤਾਂ ਲੱਗੀਆਂ ਹੋਈਆਂ, ਫਿਰ ਵੀ ਵਿੱਚੋਂ ਸਮਾਂ ਕੱਢ ਕੇ ਮਹਾਂਪੁਰਖਾਂ ਨੇ ਸੰਗਤਾਂ ਦਾ ਹੁਕਮ ਮੰਨ ਕੇ ਇੱਥੇ ਆਏ ਆ। ਆਪ ਵੇਖ ਲਓ ਰਸਤੇ ਦੇ ਵਿੱਚ ਕਿਸ ਤਰ੍ਹਾਂ ਰਸਤਾ ਵਿਖੜਾ ਤੇ ਮਹਾਂਪੁਰਖ ਆਪ ਚੱਲ ਕੇ ਇੱਥੇ ਪਹੁੰਚੇ ਦਰਿਆ ਤੇ, ਇੱਥੇ ਅਰਦਾਸ ਵੀ ਕੀਤੀ ਆ ਤੇ ਸੰਗਤਾਂ ਦੇ ਨਾਲ ਦੁੱਖ ਵੀ ਸਾਂਝਾ ਕੀਤਾ, ਨਾਲ ਉਹਨਾਂ ਸਹਾਇਤਾ ਦੇਣ ਵਾਸਤੇ ਵੀ ਨਾਲ ਵਚਨ ਕੀਤਾ ਹੈ। ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ, ਸਾਰੀ ਸੰਗਤ ਵੱਲੋਂ ਮਹਾਂਪੁਰਖਾਂ ਨੂੰ ਜੀ ਆਇਆਂ ਨੂੰ ਧੰਨਵਾਦ। ਸਤਿਗੁਰੂ ਕਿਰਪਾ ਕਰਨ, ਮਹਾਂਪੁਰਖਾਂ ਨੂੰ ਚੜ੍ਹਦੀਆਂ ਕਲਾ ਬਖਸ਼ਣ, ਸਤਿਗੁਰੂ ਚੜ੍ਹਦੀਆਂ ਕਲਾ ਬਖਸ਼ਣ, ਸੰਗਤ ਦੀ ਅਰਦਾਸ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।